ਮੈਂ ਪਟਵਾਰੀ ਕੋਲ ਫਰਦ ਕਢਾਉਣ ਗਿਆ ਸੀ, ਪਰ ਉਹ ਰਿਸ਼ਵਤ ਮੰਗਦਾ ਹੈ। ਮੈਂ ਬਿਜਲੀ ਮਹਿਕਮੇ ਦੇ ਵਿੱਚ ਮੀਟਰ ਲਗਵਾਉਣ ਦੀ ਅਰਜ਼ੀ ਦੇਣ ਗਿਆ ਸੀ, ਪਰ ਉਹ ਸੇਵਾ ਮੰਗਦਾ ਹੈ। ਮੈਂ ਖੇਤਾਂ ਲਈ ਮੋਟਰ ਦਾ ਕਨੈਕਸ਼ਨ ਲੈਣ ਗਿਆ ਸੀ, ਪਰ ਉਹ ਪੈਸੇ ਮੰਗਦੇ ਨੇ। ਅਸੀਂ ਡਰਾਈਵਿੰਗ ਲਾਇਸੈਂਸ ਬਣਾਉਣ ਗਏ ਸੀ, ਪਰ ਉਹ ਕਹਿੰਦੇ ਆ ਕਿ ਪੈਸਿਆਂ ਤੋਂ ਬਿਨਾਂ ਕੰਮ ਨਹੀਂ ਹੋਣਾ। ਇਹ ਸਭ ਤੁਸੀਂ ਆਮ ਕਹਿੰਦੇ ਤੇ ਸੁਣਦੇ ਰਹੇ ਹੋ, ਪਰ ਹੁਣ ਸ਼ਾਇਦ ਅਜਿਹਾ ਨਹੀਂ ਹੋਏਗਾ। ਉਹ ਕਿਉਂ, ਦੱਸਦੇ ਹਾਂ, ਪਰ ਇਹ ਸਭ ਹੋਵੇਗਾ ਤਾਂ ਜੇਕਰ ਤੁਸੀਂ ਤੇ ਅਸੀਂ ਸਭ ਤਗੜੇ ਹੋ ਕੇ ਇਹ ਲੜਾਈ ਲੜਾਂਗੇ। ਉਹ ਕਿਵੇਂ, ਤਾਂ ਦੇਖੋ ਖਾਸ ਰਿਪੋਰਟ। ਭ੍ਰਿਸ਼ਟਾਚਾਰੀ ਤੇ ਰਿਸ਼ਵਤਖੋਰੀ ਤੋਂ ਲੋਕ ਇੰਨੇ ਤੰਗ ਨੇ ਕਿ ਉਹ ਰਿਸ਼ਵਤ ਲੈਣ ਵਾਲੇ ਸਰਕਾਰੀ ਬਾਬੂਆਂ ਨੂੰ ਮੂੰਹ ਤੇ ਬੇਸ਼ੱਕ ਕੁਝ ਨਾ ਆਖ ਸਕਣ, ਪਰ ਪਿੱਠ ਪਿੱਛੇ ਗਾਲਾਂ ਕੱਢਦੇ ਐ ਤੇ ਬਦਦੁਆ ਜ਼ਰੂਰ ਦਿੰਦੇ ਐ। ਦੇਣ ਵੀ ਕਿਉਂ ਨਾ, ਕੋਈ ਕੰਮ ਕਰਾਉਣ ਦੇ ਲਈ ਉਹਨਾਂ ਤੋਂ ਰਿਸ਼ਵਤ ਮੰਗੀ ਜਾਂਦੀ ਹੈ ਤੇ ਰਿਸ਼ਵਤ ਦੇਣ ਦੇ ਲਈ ਉਹਨਾਂ ਦੇ ਕੋਲੇ ਇੰਨੇ ਪੈਸੇ ਨਹੀਂ ਹੁੰਦੇ। ਪੈਸੇ ਬਿਨਾਂ ਉਹਨਾਂ ਦਾ ਕੰਮ ਨਹੀਂ ਹੁੰਦਾ ਤੇ ਫਿਰ ਵੱਡੀ ਗੱਲ ਹੋਰ ਕਿਤੇ ਇਸ ਖਿਲਾਫ ਸੁਣਵਾਈ ਵੀ ਨਹੀਂ ਹੁੰਦੀ। ਪਰ ਹੁਣ ਪੰਜਾਬ ਦੇ ਲੋਕਾਂ ਲਈ ਇੱਕ ਰਾਹਤ ਵਾਲੀ ਖਬਰ ਹੈ। ਦਰਅਸਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਣ ਰਿਸ਼ਵਤਖੋਰੀ ਨੂੰ ਨੱਥ ਪਾਉਣ ਲਈ anti corruption action line ਯਾਨੀ ਟੋਲ ਫ੍ਰੀ ਨੰਬਰ ਜਾਰੀ ਕੀਤਾ ਹੈ। ਇਹ ਨੰਬਰ ਹੈ ਨੌਂ ਪੰਜ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ। ਭਗਵੰਤ ਮਾਨ ਨੇ ਨੰਬਰ ਜਾਰੀ ਕਰ ਕਿਹਾ ਕਿ ਇਸ ਨੰਬਰ ਨੂੰ ਸਾਰੇ ਨੋਟ ਕਰ ਲੈਣ। ਉਹਨਾਂ ਆਖਿਆ ਕਿ ਜੇ ਤੁਹਾਡੇ ਕੋਲੋਂ ਕੋਈ ਰਿਸ਼ਵਤ ਮੰਗਦਾ ਹੈ ਤਾਂ ਉਸ ਦੀ ਵੀਡੀਓ ਬਣਾਓ ਜਾਂ ਕੋਈ ਆਡੀਓ ਤੁਹਾਡੇ ਕੋਲ ਹੈ ਤਾਂ ਇਸ ਨੰਬਰ ਦੇ ਉੱਤੇ ਤੁਸੀਂ ਉਹ ਸੈਂਡ ਕਰ ਦੇਣੀ ਹੈ। ਉਸ ਸੰਬੰਧੀ ਵੀਡੀਓ ਇਸ ਨੰਬਰ ਦੇ ਉੱਤੇ ਜਦ ਭੇਜੀ ਜਾਏਗੀ ਤਾਂ ਉਸ ਦੀ ਜਾਂਚ ਕਰਨ ਤੋਂ ਬਾਅਦ ਉਕਤ ਮੁਲਾਜ਼ਮ, ਮੰਤਰੀ ਜਾਂ ਕਰਮਚਾਰੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਏਗੀ। ਹੋਰ ਕੀ ਕੁਝ ਆਖਿਆ ਭਗਵੰਤ ਮਾਨ ਨੇ, ਉਹ ਵੀ ਸੁਣ ਲਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦਾ ਸ਼ਹੀਦੀ ਦਿਵਸ ਹੈ। ਹੋਣ ਲੱਗਿਆ, ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਵੱਲ ਨੂੰ ਕੋਈ ਇੱਕ ਅੱਧਾ ਕਦਮ ਤਾਂ ਪੁੱਟਿਆ ਜਾਣ ਲੱਗਿਆ। ਸੋ ਮੈਂ ਉਮੀਦ ਕਰਦਾ, ਦਿਨ ਰਾਤ ਇੱਕ ਕਰ ਰੱਖੀ ਹੈ ਕਿ ਅਸੀਂ ਤੁਹਾ ਲੋਕ ਪੱਖੀ ਫੈਸਲੇ ਲਈਏ ਤੇ ਤੁਸੀਂ ਉਹਨਾਂ ਨੂੰ ਪ੍ਰਵਾਨ ਵੀ ਖਿੜੇ ਮੱਥੇ ਕਰ ਰਹੇ ਹੋ। ਮੈਨੂੰ ਤੁਹਾਡਾ ਸਾਥ ਚਾਹੀਦਾ ਤਾਂ ਕਿ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਇਨਕਲਾਬ ਜ਼ਿੰਦਾਬਾਦ।
ਭਗਵੰਤ ਮਾਨ ਨੇ ਨੰਬਰ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਮੌਕੇ ਜਾਰੀ ਕੀਤਾ ਹੈ। ਮਾਨ ਨੇ ਆਖਿਆ ਕਿ ਜੇਕਰ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਹੈ ਤਾਂ ਇਹ ਦਿਨ ਯੋਗ ਹੈ। ਮਾਨ ਨੇ ਕਿਹਾ ਕਿ ਇਹ ਨੰਬਰ ਅੱਜ ਦੇ ਦਿਨ ਜਾਰੀ ਕਰਨ ਤੋਂ ਵੱਡੀ ਸ਼ਹੀਦਾਂ ਨੂੰ ਕੋਈ ਸ਼ਰਧਾਂਜਲੀ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਦੇ ਸੁਪਨਿਆਂ ਦਾ ਭਾਰਤ, ਸੁਪਨਿਆਂ ਦਾ ਪੰਜਾਬ ਬਣਾਉਣ ਦੀ ਸ਼ੁਰੂਆਤ ਹੋਵੇਗੀ। ਜ਼ਿਕਰ ਖਾਸ ਹੈ ਕਿ ਰਿਸ਼ਵਤਖੋਰੀ ਜਿਨ੍ਹਾਂ ਸਰਕਾਰੀ ਬਾਬੂਆਂ ਦੇ ਹੱਡਾਂ ਵਿੱਚ ਰਚ ਗਈ ਹੈ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਕਿ ਤੁਸੀਂ ਜਿਹੜਾ ਕੰਮ ਕਰਾਉਣ ਆਏ ਹੋ ਉਸ ਬਦਲੇ ਮੰਗੀ ਜਾ ਰਹੀ ਰਿਸ਼ਵਤ ਕੀ ਤੁਸੀਂ ਦੇ ਸਕਦੇ ਹੋ ਜਾਂ ਫਿਰ ਨਹੀਂ। ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਸਾਹਮਣੇ ਵਾਲਾ ਇਨਸਾਨ ਜਿਹੜਾ ਰਿਸ਼ਵਤ ਦਾ ਪੈਸਾ ਤੁਹਾਡੇ ਬੱਚਿਆਂ ਦਾ ਢਿੱਡ ਭਰਨ ਲਈ ਦੇਗਾ, ਉਹ ਆਪਣੇ ਬੱਚੇ ਦੇ ਢਿੱਡ ਦੇ ਦੋ ਡੰਗ ਦੀ ਰੋਟੀ ਦੀ ਕਟੌਤੀ ਕਰ ਰਿਹਾ ਹੋਵੇਗਾ। ਜਿਨ੍ਹਾਂ ਬਾਬੂਆਂ ਦੇ ਰਿਸ਼ਵਤਖੋਰੀ ਹੱਡਾਂ ਦੇ ਵਿੱਚ ਰਚ ਗਈ ਹੈ, ਉਹਨਾਂ ਨੂੰ ਨਾ ਇਨਸਾਨ ਦੀ ਪਰਵਾਹ ਤੇ ਨਾ ਹੀ ਇਨਸਾਨੀਅਤ ਦੀ।
ਪਰ ਹੁਣ ਸ਼ਾਇਦ ਅਜਿਹਾ ਨਹੀਂ ਹੋਏਗਾ। ਸ਼ਾਇਦ ਇਸ ਐਲਾਨ ਦੇ ਨਾਲ ਤੁਹਾਡੀ ਵੀ ਆਸ ਜਾਗੀ ਹੋਏਗੀ ਕਿ ਤੁਹਾਡਾ ਕੰਮ ਹੁਣ ਸਰਕਾਰੀ ਦਫ਼ਤਰਾਂ ਦੇ ਵਿੱਚ ਬਿਨਾਂ ਪੈਸਿਆਂ ਤੋਂ ਹੋਵੇਗਾ। ਤੁਹਾਨੂੰ ਇਹਨਾਂ ਦਫ਼ਤਰਾਂ ਦੇ ਵਿੱਚ ਆਪਣੇ ਹੀ ਕੰਮਾਂ ਲਈ ਖੱਜਲ ਖੁਆਰ ਤੇ ਬੇਇੱਜ਼ਤ ਨਹੀਂ ਹੋਣਾ ਪਏਗਾ। ਸਰਕਾਰ ਦਾ ਇਹ ਐਲਾਨ ਕਾਬਿਲੇ ਤਾਰੀਫ ਹੈ, ਪਰ ਯਾਦ ਰੱਖਿਓ, ਸਰਕਾਰ ਇਕੱਲਿਆਂ ਕੁਝ ਨਹੀਂ ਕਰ ਸਕਦੀ। ਯਾਦ ਰੱਖਿਓ, ਜਿੰਨਾ ਮੁਸ਼ਕਲਾਂ ਕਰਕੇ ਤੁਸੀਂ ਸਰਕਾਰ ਦਾ ਤਖਤਾ ਪਲਟ ਕੀਤਾ ਹੈ ਤੇ ਨਵੀਂ ਸਰਕਾਰ ਨੂੰ ਮੌਕਾ ਦਿੱਤਾ ਹੈ, ਹੁਣ ਉਸ ਦਾ ਸਾਥ ਦੇਣਾ ਜ਼ਰੂਰੀ ਹੈ ਤਾਂ ਜੋ ਇਸ ਭ੍ਰਿਸ਼ਟਾਚਾਰ ਦੇ ਕੋਹੜ ਨੂੰ ਪਹਿਲਾਂ ਸੂਬੇ ਤੇ ਫਿਰ ਦੇਸ਼ ਦੇ ਵਿੱਚੋਂ ਖਤਮ ਕੀਤਾ ਜਾ ਸਕੇ।